ਹੈ ਜੀ?
ਮੰਗਲ ਬੁੱਧਵਾਰ ਨੂੰ।
ਹੈ ਜੀ?
ਵੀਰ ਕੌਰ।
ਵੀਰ ਕੌਰ। ਤੇ ਤੁਸੀਂ ਆਹ ਬੇਬੇ ਦੀ ਕੀ ਫੋਟੋ ਬਣਾ ਰਹੇ ਹੋ?
ਆਹੋ।
ਹਾਂਜੀ। ਹੈਂ? ਹਾਂਜੀ। ਕਰ ਯਾਦਗਾਰ ਇੱਕ ਵਧੀਆ ਜਿਹੀ ਬਣਾ ਫੋਟੋ ਇਹਦੀ ਫਿਰ। ਖਿੱਚੀ ਗਈ?
ਖਿੱਚੀ ਗਈ।
ਮਾਤਾ, ਤੇਰੀ ਉਮਰ ਕਿੰਨੀ ਹੈ?
86 ਸਾਲ।
86 ਸਾਲ।
37 ਸਾਲ ਦਾ ਮੇਰਾ ਜਨਮ ਆ।
1937 ਦਾ?
ਆਹੋ।
ਤੇ ਤੇਰਾ ਪਾਕਿਸਤਾਨ ਚ ਪਿੰਡ ਕਿਹੜਾ ਸੀਗਾ?
ਇਹ ਲਾਇਲਪੁਰ ਜ਼ਿਲ੍ਹਾ ਸੀ ਤੇ 50 ਚੱਕ ਸੀ, ਜੱਗੂ ਵਾਲੀ 50 ਵੱਜਦੀ ਹੁੰਦੀ ਸੀ, ਬਰਮਾਸ਼ ਸੀ ਜੱਗੂ।
ਪਿੰਡ ਦੀ ਯਾਦ ਹੈ ਤੇਰੇ ਕੁਛ?
ਆਹੋ, ਤੇ ਸੁਫਾ ਬਣਿਆ ਸੀ ਸਾਡਾ ਕੱਚਾ, ਪਿੱਛੇ ਕੋਠੜੀਆਂ ਬਣੀਆਂ ਸੀ, ਗਾੜੀ ਬਰਾਂਡਾ ਬਣਿਆ ਸੀ, ਗਾੜੀ ਰਸੋਈ ਬਣੀ। ਸੁਲਤਾਨੀ ਵਾਲੇ ਉੱਧਰ ਹੁੰਦੇ ਸੀ ਤੇ ਮੇਰੀ ਦਾਦੀ ਘਰ ਸੱਦਦੀ ਹੁੰਦੀ, ਉਹਨਾਂ ਨੂੰ ਪ੍ਰਸ਼ਾਦਾ ਛਕਾਉਂਦੀ ਹੁੰਦੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਆਓ ਤੁਹਾਨੂੰ ਅੱਜ ਮੈਂ ਸ਼ੰਭੂ ਬਾਰਡਰ ਤੇ ਦਿਖਾਉਣਾ ਕੀ ਗਤੀਵਿਧੀਆਂ ਹੋ ਰਹੀਆਂ, ਕਿਹੋ ਜਿਹਾ ਮਾਹੌਲ ਹੈ। ਸਿੰਘਾਂ ਦੀ, ਕਿਸਾਨਾਂ ਦੀ ਗਿਣਤੀ ਘੱਟ ਹੈ ਭਾਈ। ਕਿਸਾਨ ਹੁਣ ਖੇਤੀਬਾੜੀ ਦੇ ਕੰਮ ਕਾਰਾਂ ਤੇ ਗਏ ਹੈ ਤੇ ਇੱਥੇ ਮਾਤਾਵਾਂ ਬੈਠੀਆਂ ਜੋ ਇਸ ਜੰਗ ਦੇ ਵਿੱਚ ਹਿੱਸਾ ਪਾ ਰਹੀਆਂ ਆਪਣਾ ਆਪਣਾ। ਚਲੋ ਆਓ ਕਰਦੇ ਹਾਂ ਇਹਨਾਂ ਨਾਲ ਗੱਲਬਾਤ, ਆਪਾਂ ਪੁੱਛਦੇ ਹਾਂ ਇਹਨਾਂ ਨੂੰ ਕੀ ਕਹਿੰਦੇ ਆਪਾਂ ਨੂੰ। ਭੈਣ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੁਹਾਡਾ ਕੀ ਨਾਮ ਹੈ ਜੀ?
ਗੁਰਜੀਤ ਕੌਰ।
ਗੁਰਜੀਤ ਕੌਰ ਜੀ, ਇਹ ਜੀ ਮਹਿਲਾ ਮੰਡਲ ਇਸਤਰੀ ਦੇ ਪ੍ਰਧਾਨ ਨੇ ਜੀ। ਭੈਣ ਜੀ, ਤੁਸੀਂ ਇੱਥੇ ਕਿੰਨੇ ਦਿਨਾਂ ਦੇ ਆਏ ਹੋਏ ਹੋ?
ਅਸੀਂ ਪਹਿਲਾਂ ਵੀ ਆ ਚੁੱਕੇ ਹਾਂ, ਸਾਡਾ ਚੌਥਾ ਗੇੜਾ ਜੇ।
ਜੀ।
ਤੇ ਆਪਾਂ 20 ਤਰੀਕ ਤੋਂ ਆਏ ਹਾਂ ਹੁਣ ਫੇਰ।
ਜੀ।
ਤੇ ਵਾਢੀਆਂ ਦਾ ਕਰਕੇ ਹੁਣ ਇਹ ਜਿਹੜੀ ਡਿਊਟੀ ਹੈ, ਜਿਹੜਾ ਮੋਰਚਾ, ਇਹ ਅਸੀਂ ਸਾਂਭਣਾ ਬੀਬੀਆਂ ਨੇ। ਤੇ ਹੁਣ ਜਿਹੜੇ ਸਾਡੇ ਵੀਰ ਭਰਾ ਵਾ, ਉਹ ਵਾਢੀਆਂ ਕਰ ਰਹੇ ਆ, ਕਣਕ ਦੀ ਸਾਂਭ ਸੰਭਾਲ, ਤੂੜੀ ਬਣਾਉਣੀ ਆ। ਤੇ ਹੁਣ ਆਪਾਂ ਇੱਥੇ ਜਿਹੜਾ ਇਹ ਮੋਰਚਾ ਸਾਂਭਾਂਗੀਆਂ। ਤੇ ਅਸੀਂ 30 ਨੂੰ ਵਾਪਸ ਚੱਲ ਜਾਣਾ, ਫਿਰ ਹੋਰ ਜਥਾ ਇਦਾਂ ਹੀ ਸਾਡਾ ਬੀਬੀਆਂ ਦਾ ਫੇਰ ਆਊਗਾ।
ਉਹ ਵੀ ਬੀਬੀਆਂ ਦਾ ਜਥਾ ਆਊਗਾ?
ਹਾਂਜੀ, ਬੀਬੀਆਂ ਦਾ ਹੀ ਜਥਾ ਆਊਗਾ ਜੀ ਫੇਰ।
ਤੇ ਹੁਣ ਤੁਸੀਂ ਸਵੇਰੇ ਸ਼ੰਭੂ ਰੇਲਵੇ ਸਟੇਸ਼ਨ ਜਾਂਦੇ ਹੋ?
ਹਾਂਜੀ, ਹਾਂਜੀ, 11 ਵਜੇ ਉੱਥੇ ਜਾਈਦਾ ਜੀ।
ਤੇ ਵਾਪਸੀ ਜੀ?
ਵਾਪਸੀ 4 ਵਜੇ।
ਤੇ ਉੱਥੇ ਤੁਹਾਨੂੰ ਕਿਸ ਤਰ੍ਹਾਂ ਲੱਗਦਾ ਹੈ ਵੀ ਸਰਕਾਰ ਮੰਨੂ ਮੁੰਡਿਆਂ ਨੂੰ ਛੱਡੂ?
ਹਾਂਜੀ, ਹਾਂਜੀ, ਮੰਨੂਗੀ, ਮੰਨਣਾ ਪੈਣਾ ਵਾ ਸਰਕਾਰ ਨੂੰ, ਕਿਉਂਕਿ ਸਾਡੇ ਬੱਚਿਆਂ ਦਾ ਕਸੂਰ ਕੋਈ ਨਹੀਂ। ਸਾਡੇ ਬੱਚੇ ਸਿਰਫ ਆਪਣੀਆਂ ਮੰਗਾਂ ਲੈ ਕੇ ਹੀ ਸਾਡੇ ਨਾਲ ਹੀ ਇੱਥੇ ਬੈਠੇ ਸੀਗੇ। ਸਾਡੇ ਬੱਚਿਆਂ ਨੇ ਕੋਈ ਗੁਨਾਹ ਥੋੜ੍ਹੀ ਕੀਤਾ ਵਾ। ਆਪਣੇ ਹੱਕਾਂ ਦੇ ਵਾਸਤੇ ਲੜਨਾ ਤੇ ਜਾਇਜ਼ ਹੈ ਨਾ, ਨਜਾਇਜ਼ ਥੋੜ੍ਹੀ ਆ। ਤੇ ਨਾਲੇ ਇਹ ਤੇ ਜਿਹੜਾ ਮੋਦੀ ਸਾਹਿਬ ਨੇ ਸਾਡੇ ਨਾਲ ਵਾਅਦਾ ਕੀਤਾ ਸੀਗਾ, ਜਦੋਂ 2014 ਵਿੱਚ ਵੀ ਸਰਕਾਰ ਉਹਨਾਂ ਦੀ ਬਣਨੀ ਸੀਗੀ, ਉਦੋਂ ਵੀ ਉਹਨਾਂ ਵਾਅਦਾ ਕੀਤਾ ਸੀਗਾ ਵੀ ਮੈਂ ਪਹਿਲ ਦੇ ਆਧਾਰ ਤੇ ਕਿਸਾਨਾਂ ਨੂੰ ਜਿਹੜਾ ਵਾ ਉਹ ਆਪਣਾ ਦਊਂਗਾ ਫਸਲਾਂ ਤੇ MSP, ਤੇ ਜਿਹੜਾ ਉਹਨਾਂ ਦਾ ਕਰਜ਼ਾ ਵਾ ਉਹ ਮਾਫ ਕਰੂੰਗਾ। ਤੇ ਵਾਅਦਾ ਆਪਣਾ ਪੂਰਾ ਨਹੀਂ ਕੀਤਾ ਸੀ ਤੇ ਵਾਅਦਾ ਹੀ ਯਾਦ ਕਰਾਉਣ ਆਏ। ਅਸੀਂ ਵਾਰੀ ਬੱਧੀ ਹੋਈ ਆ, ਜਿਵੇਂ 10-10 ਦਿਨ ਦਾ ਸਾਡਾ ਗਰੁੱਪ ਬਣਿਆ ਹੋਇਆ ਵਾ ਮਹੀਨੇ 'ਚ। 10 ਦਿਨ ਅਸੀਂ ਆਏ ਆ, 10 ਦਿਨ ਅਗਲਾ ਗਰੁੱਪ ਆਉਣਾ ਵਾ, ਫਿਰ 10 ਦਿਨ ਅਗਲਾ ਗਰੁੱਪ ਆਉਣਾ ਵਾ।
ਜਿਵੇਂ ਹੁਣ ਅਸੀਂ ਰੋਡ ਵੀ ਰੋਕ ਲਈ ਜੀ, ਰੇਲਵੇ ਲਾਈਨ ਵੀ ਰੋਕ ਲਈ, ਸਰਕਾਰ ਤੇ ਇਸ ਚੀਜ਼ ਦਾ ਕੋਈ ਅਸਰ ਨਹੀਂ ਹੈ।
ਹਾਂਜੀ, ਹਾਂਜੀ। ਹਾਂਜੀ।
ਤੇ ਜਿਹੜੇ ਸਾਡੇ ਆਮ ਲੋਕ ਹੈ, ਉਹ ਪਰੇਸ਼ਾਨ ਹੁੰਦੇ ਆ ਭੈਣ ਜੀ।
ਨਹੀਂ, ਵੇਖੋ ਜੀ, ਅਸੀਂ ਤਾਂ ਕੋਈ ਉਹ ਟ੍ਰੇਨ ਨਹੀਂ ਰੋਕੀ, ਤੇ ਜਿਹੜੀ ਰੇਲ ਰੋਕਣਾ, ਉਹ ਸਾਡਾ ਅਣਖ ਦਾ ਸਵਾਲ ਨਹੀਂ ਹੈਗਾ। ਉਹ ਤੇ ਸਾਡੀ ਮਜਬੂਰੀ ਹੈ ਨਾ ਕਿ ਸਾਡੇ ਬੱਚਿਆਂ ਨੂੰ ਕਿਉਂ ਚੁੱਕਿਆ ਗਿਆ, ਸਾਡੇ ਬੱਚਿਆਂ ਨੂੰ ਕਿਉਂ ਫੜਿਆ ਗਿਆ। ਇਹ ਤੇ ਸਾਡੀ ਮਜਬੂਰੀ ਆ, ਅਣਖ ਦਾ ਸਵਾਲ ਨਹੀਂ ਹੈਗਾ। ਤੇ ਜਿਹੜਾ ਆਹ ਅਸੀਂ ਜਿੱਥੇ ਸੜਕ ਤੁਸੀਂ ਕਹਿੰਦੇ ਆ ਕਿ ਅਸੀਂ ਰੋਕੀ, ਅਸੀਂ ਨਹੀਂ ਰੋਕੀ, ਇਹ ਤਾਂ ਹਰਿਆਣਾ ਸਰਕਾਰ ਨੇ ਰੋਕੀ ਆ। ਸਾਨੂੰ ਅੱਗੇ ਜਾ ਲੈਣ ਦਿੰਦੇ ਦਿੱਲੀ, ਕਿ ਦਿੱਲੀ ਸਾਡੀ ਨਹੀਂ, ਅਸੀਂ ਇੰਡੀਆ ਦੇ ਵਾਸੀ ਨਹੀਂ ਆ? ਅਸੀਂ ਵੀ ਭਾਰਤ ਦੇ ਵਾਸੀ ਆ, ਅਸੀਂ ਵੀ ਵੋਟਾਂ ਪਾਉਂਦੇ ਆ, ਅਸੀਂ ਵੀ ਆਪਣਾ ਜਿਹੜਾ ਵਾ ਟੈਕਸ ਦਿੰਦੇ ਆ। ਸਾਡੇ ਤੋਂ ਸਰਕਾਰਾਂ ਚੱਲਦੀਆਂ ਨੇ। ਸਭ ਤੋਂ ਜ਼ਿਆਦਾ ਟੈਕਸ ਹੀ ਜਿਹੜਾ ਉਹ ਕਿਸਾਨ ਵਰਗ ਦੇ ਰਿਹਾ ਵਾ। ਕਿੰਨੇ ਕਿੰਨੇ ਸੰਦ ਅਸੀਂ ਲੈਂਦੇ ਆ, ਹਰ ਇੱਕ ਚੀਜ਼ ਅਸੀਂ ਘਰ ਵੀ ਜਿਹੜੀ ਆ ਉਹ ਵਰਤਦੇ ਆ, ਉਹਦੇ ਤੇ ਵੀ ਅਸੀਂ ਟੈਕਸ ਦਿੰਦੇ ਆ। ਜ਼ਰੂਰੀ ਤਾਂ ਨਹੀਂ ਵੀ ਜਿਹੜੀ ਸਰਕਾਰੀ ਸਰਵਿਸ ਵਾਲੇ ਉਹੀ ਟੈਕਸ ਭਰਦੇ ਆ, ਕਿਸਾਨ ਵੀ ਟੈਕਸ ਭਰਦੇ ਆ। ਪਰ ਸਾਡਾ ਹੱਕ ਆ, ਅਸੀਂ ਆਪਣੇ ਟੈਕਸਾਂ ਦਾ ਪੈਸਾ ਹੀ ਤਾਂ ਵਾਪਸ ਮੰਗਣਾ ਚਾਹੁੰਦੇ ਆ ਵੀ ਸਾਨੂੰ ਸਾਡਾ ਜਿਹੜਾ ਉਹ ਪੈਸਾ ਦਿੱਤਾ ਜਾਵੇ। ਸਾਡੇ ਹੜ੍ਹਾਂ ਦੀ ਜਿਹੜੇ ਜਦੋਂ ਸਾਡੇ ਵੇਖੋ ਕਿੰਨੀਆਂ ਕਿੰਨੀਆਂ ਫਸਲਾਂ ਖਰਾਬ ਹੁੰਦੀਆਂ ਵਾ, ਸਾਨੂੰ ਕੋਈ ਮੁਆਵਜ਼ਾ ਨਹੀਂ ਦਿੱਤਾ ਜਾਂਦਾ। ਤੇ ਜਦੋਂ ਅਸੀਂ ਕਿਤੇ ਪਰਾਲੀ ਨੂੰ ਅੱਗ ਲਾ ਦਈਏ ਤੇ ਉਦੋਂ ਸਾਰੇ ਹੀ ਵਰਗ ਜਿਹੜੇ ਉਹ ਸਾਰਾ ਆਪਣਾ ਪੁਲਿਸ ਵਾਲੇ ਸਭ ਆ ਜਾਂਦੇ ਆ। ਤਹਿਸੀਲਦਾਰ ਤੱਕ। ਗੁਰਦਾਸਪੁਰ ਵਿੱਚ ਅੱਜ ਵੀ ਬਹੁਤ ਜ਼ਿਆਦਾ ਗੜਾ ਪੈ ਚੁੱਕਾ, ਕੀ ਕੋਈ ਉੱਥੇ ਪਹੁੰਚਿਆ ਅਧਿਕਾਰੀ? ਕੋਈ ਅਧਿਕਾਰੀ ਨਹੀਂ ਪਹੁੰਚਦਾ। ਪਰ ਜਦੋਂ ਅਸੀਂ ਕਿਤੇ ਪਰਾਲੀ ਨੂੰ ਮਾੜੀ ਜਿਹੀ ਅੱਗ ਲਾ ਦਿੰਦੇ ਆ, ਉਸੇ ਵੇਲੇ ਸਾਰਾ ਹੀ ਵਫਦ ਉੱਥੇ ਪਹੁੰਚ ਜਾਂਦਾ। ਐਵੇਂ ਕਿਉਂ ਆ?
ਹਾਂਜੀ ਭੈਣ ਜੀ, ਤੁਹਾਡਾ ਕੀ ਨਾਮ ਹੈ ਜੀ?
ਕੁਲਵਿੰਦਰ ਕੌਰ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ?
ਅਸੀਂ ਕਹਿਣਾ ਚਾਹੁੰਦੇ ਹਾਂ ਜੀ, ਪਹਿਲੀ ਸਾਡੀ ਮੰਗ ਹੁਣ ਇਹ ਬਰਕਰਾਰ ਹੋ ਗਈ ਜ਼ਿਆਦਾ ਵੀ ਸਾਡੇ ਬੱਚੇ ਛੱਡੇ ਜਾਣ। ਠੀਕ ਹੈ ਜੀ, ਸਾਡੇ ਬੱਚਿਆਂ ਦਾ ਕੀ ਕਸੂਰ ਸੀ? ਠੀਕ ਹੈ, ਅਸੀਂ ਰੇਲਵੇ ਟਰੈਕ ਤੇ ਤਾਂ ਹੀ ਬੈਠੇ ਹਾਂ ਵੀ ਸਾਡੇ ਬੱਚਿਆਂ ਨੂੰ ਛੱਡਿਆ ਜਾਵੇ, ਕਿਉਂਕਿ ਉਹ ਆਪਣੀਆਂ ਮੰਗਾਂ ਲੈ ਕੇ ਆਏ ਸੀ, ਸਾਡੇ ਨਾਲ ਹੀ ਉਹ ਵੀ ਵਿਚਾਰੇ ਬੈਠੇ ਸੀ। ਠੀਕ ਹੈ, ਤੇ ਉਹਨਾਂ ਨੂੰ ਚੁੱਕ ਲਿਆ ਗਿਆ ਵਾ ਤੇ ਬਹੁਤ ਇਹ ਸਰਕਾਰ ਦੀ ਬਹੁਤ ਮਾੜੀ ਗੱਲ ਆ। ਠੀਕ ਹੈ ਜੀ। ਅਸੀਂ
ਭੈਣ ਜੀ, ਇੱਥੇ ਤੁਸੀਂ ਬੈਠੇ ਹੋ, ਤੁਹਾਨੂੰ ਡਰ ਨਹੀਂ ਲੱਗਦਾ ਕਿਸੇ ਗੱਲ ਦਾ?
ਨਹੀਂ ਜੀ, ਬਿਲਕੁਲ ਨਹੀਂ। ਅਸੀਂ ਮਾਈ ਭਾਗੋ ਦੀਆਂ ਵਾਰਸਾਂ, ਮਾਤਾ ਸਾਹਿਬ ਕੌਰ ਦੀਆਂ ਵਾਰਸਾਂ, ਠੀਕ ਹੈ ਨਾ ਜੀ? ਉਹਨਾਂ ਦਾ ਖੂਨ ਸਾਡੀਆਂ ਰਗਾਂ 'ਚ ਅਜੇ ਵੀ ਖਾਰਦਾ।
ਤੁਹਾਨੂੰ ਕੋਈ ਡਰ ਨਹੀਂ ਲੱਗਦਾ?
ਨਾ ਜੀ, ਕੋਈ ਡਰ ਨਹੀਂ ਲੱਗਦਾ।
ਭੈਣ ਜੀ, ਫਿਰ ਇਹ ਲੰਗਰ ਪਾਣੀ ਦਾ ਤੁਸੀਂ ਕਿਵੇਂ ਕਰਦੇ ਹੋ?
ਸਾਡਾ ਲੰਗਰ ਪਾਣੀ ਬਹੁਤ ਸੋਹਣਾ ਵੀਰ ਜੀ ਚੱਲ ਕੇ ਆਉਂਦਾ ਸਾਡੇ ਕੋਲ। ਸਾਨੂੰ ਕੋਈ ਅਦਕ ਨਹੀਂ ਲੰਗਰ ਪਾਣੀ ਦੀ, ਚਾਹ ਪਾਣੀ ਦੀ, ਦੁੱਧ ਦੀ। ਸ਼ਾਮਾਂ ਨੂੰ ਦੁੱਧ ਸਾਡੇ ਕੋਲ ਆਉਂਦਾ, ਦਿਨੇ ਚਾਵਾਂ ਆਉਂਦੀਆਂ, ਵੀਰ ਜੀ ਕਹਿੰਦੇ ਖਾਓ, ਆਓ, ਛਕੋ।
ਜਿਵੇਂ ਤੁਸੀਂ ਹੁਣ 10-12 ਜਾਣੀਆਂ ਇੱਕ ਟਰਾਲੀ ਦੇ ਵਿੱਚ ਰਹਿਣੇ ਹੋ, ਕੀ ਤੁਹਾਨੂੰ ਇੱਥੇ ਰਾਤ ਨੂੰ ਐ ਕੋਈ ਲੱਗਦਾ ਭੈ ਕਿਸੇ ਗੱਲ ਦਾ?
ਹਾਂਜੀ। ਨਾ ਜੀ, ਸਾਡੇ ਕੋਲ ਗੁਰੂ ਗੋਬਿੰਦ ਸਿੰਘ ਦਾ ਛਕੇ ਅੰਮ੍ਰਿਤ ਦੀਆਂ ਦਾਤਾਂ, ਗਾਤਰਾ, ਗਾਤਰੇ ਸਾਡੇ ਕੋਲ, ਦੂਜੀਆਂ ਸਾਡੇ ਕੋਲ ਡੰਡਾ ਤੇ ਝੰਡਾ। ਸਾਨੂੰ ਕੋਈ ਭੈ ਨਹੀਂ, ਸਾਡੀ ਨੰਗੀ ਤਲਵਾਰ ਦਾ ਪਹਿਰਾ। ਮਾਤਾ ਭਾਗੋ ਦੀਆਂ ਵਾਰਸਾਂ, ਗੁਰੂ ਗੋਬਿੰਦ ਸਿੰਘ ਅੰਮ੍ਰਿਤ ਛਕਿਆ ਸੀ, ਨੰਗੀ ਤਲਵਾਰ ਦਾ ਪਹਿਰਾ, ਸਾਡੀ ਤਲਵਾਰ ਐ ਰਾਤ ਨੂੰ ਘੁੰਮਦੀ। ਸਾਨੂੰ ਕੋਈ ਡਰ ਨਹੀਂ। ਅਣਦਿੜ ਹੋ ਕੇ ਬੈਠੇ ਅਸੀਂ।
ਤੇ ਤੁਹਾਨੂੰ ਘਰੇ ਯਾਦ ਨਹੀਂ ਆਉਂਦੀ ਘਰ ਦੀ, ਬੱਚਿਆਂ ਦੀ?
ਨਾ ਜੀ, ਯਾਦ ਆਉਂਦੀ, ਰੋਜ਼ ਰਾਤ ਨੂੰ ਫੋਨ ਆਉਂਦੇ ਆ ਜੀ, ਦਾਦੀ ਜੀ ਕੀ ਕਰਦੇ ਜੇ? ਅਸੀਂ ਕਹਿੰਦੇ ਬੇਟਾ ਅਸੀਂ ਚੜ੍ਹਦੀ ਕਲਾ 'ਚ ਬੈਠੇ ਆ।
ਤੇ ਉਹ ਪੁੱਛਦੇ ਆ ਤੁਹਾਨੂੰ ਵੀ ਮੇਰੀ ਦਾਦੀ ਉੱਥੇ ਕਿਉਂ ਬੈਠੀ ਆ, ਕਾਰਨ ਕੀ ਹੈ?
ਹਾਂ, ਉਹ ਸਾਡੇ ਬੱਚੇ ਪੁੱਛਦੇ ਆ, ਉਹ ਕਹਿੰਦੇ ਵਾ, ਸਾਡੀਆਂ ਮਾਤਾ ਜੀ, ਤੁਸੀਂ ਦਾਦੀ ਜੀ ਸਾਡੀਆਂ ਨਸਲਾਂ ਤੇ ਅਸਲਾਂ ਬਚਾਉਣ ਵਾਸਤੇ ਗਏ ਜੇ, ਚੜ੍ਹਦੀ ਕਲਾ ਦੇ ਤੁਸੀਂ ਆਉਣਾ। ਬਾਹਰੋਂ ਬੱਚੇ ਫੋਨ ਕਰਦੇ ਆ, ਤੁਸੀਂ ਮਾਤਾ ਘਬਰਾਉਣਾ ਨਹੀਂ, ਚੜ੍ਹਦੀ ਕਲਾ ਦਾ ਪਹਿਰਾ ਕਰਨਾ। ਸਾਡੇ ਕੋਲ ਵੀਰ ਜੀ ਸਦਾ ਹੀ ਅਸੀਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਦੇਗ ਤੇਗ ਫਤਿਹ ਦੀ ਅਸੀਂ ਦੋਵੇਂ ਵੇਲੇ ਅਰਦਾਸ ਕਰਦੇ ਆ ਵੀ ਮਹਾਰਾਜ ਚੜ੍ਹਦੀ ਕਲਾ ਕਰੀਂ ਕਿਸਾਨਾਂ ਦੀ।
ਇੱਥੇ ਨਿਤਨੇਮ ਕਰਦੇ ਹੋ ਤੁਸੀਂ?
ਹਾਂਜੀ, ਸਾਡੇ ਕੋਲ ਰੇਡੀਓ ਵਾ, ਸੁਖਮਨੀ ਸਾਹਿਬ ਦਾ ਪਾਠ, ਨਿਤਨੇਮ, ਰਹਿਰਾਸ।
ਸਵੇਰੇ ਅਸੀਂ ਇਸ਼ਨਾਨ ਕਰ ਲੈਂਦੇ ਆ 5 ਵਜੇ ਤੋਂ।
ਇਸ਼ਨਾਨ ਕਰ ਲੈਂਦੇ ਆ।
ਜੀ।
ਬਾਣੀ ਸਾਡੀ ਨਿੱਤ ਚੱਲਦੀ ਆ।
ਨਹੀਂ, ਜੇ ਤੁਹਾਨੂੰ ਐਂ ਨਹੀਂ ਤੁਹਾਡੇ ਪੋਤਾ ਪੋਤੀ ਕਹਿੰਦੇ ਵੀ ਦਾਦੀ ਜੇ ਤੂੰ ਉੱਥੇ ਮਰ ਗਈ ਤੇ ਫਿਰ?
ਉਹ ਕਹਿੰਦੇ ਦਾਦੀ ਮਰ ਗਈ, ਸਾਡਾ ਨਾਂ ਉੱਚਾ ਹੋ ਜਾਣਾ। ਜੇ ਦਾਦੀ ਤੂੰ ਉੱਥੇ ਮਰ ਗਈ, ਸਾਡਾ ਨਾਂ ਬਹੁਤ ਉੱਚਾ ਹੋਣਾ। ਵੀ ਭਈ ਬੀਬੀ ਜੀ ਗਿਆਨ ਜਲਾਲਪੁਰ ਸ਼ੇਰੋਂ ਸੁਰਜੀਤ ਕੌਰ ਬੀਬੀ ਉੱਥੇ ਸ਼ਹੀਦ ਹੋ ਗਈ ਆ, ਤੇ ਸਾਰੇ ਮੁਲਕ 'ਚ ਨਾਂ ਮੇਰਾ ਚੱਲ ਜਾਣਾ ਆਟੋਮੈਟਿਕ। ਭੈਣ ਵੀਰ ਜੀ।
ਇਹੀ ਸਾਡਾ ਇਹ ਜਿਹੜਾ ਹੈਗਾ
ਬਈ ਸਾਡੇ ਮਾਵਾਂ ਭੈਣਾਂ 'ਚ ਇਹੀ ਤਾਂ ਜਜ਼ਬਾ ਹੈ ਜਿਹੜਾ ਸਾਨੂੰ ਇੱਥੇ ਤੋਰੀ ਫਿਰਦਾ ਹੈ।
ਇਹੋ ਹੀ। ਇਹੋ ਹੀ, ਇਹੋ ਹੀ।
ਲਈ ਫਿਰਦਾ ਹੈ।
ਹਾਂ, ਇਹੀ, ਇਹੀ।
ਆਪਣੇ ਬੱਚਿਆਂ ਤੇ ਲੜਨਾ ਨਾ।
ਸਾਡੇ ਪੁੱਤਰ ਕਹਿੰਦੇ ਆ, ਮਾਤਾ ਜੀ ਬਹੁਤ ਸੇਵਾ ਕੀਤੀ ਪਿੱਛੇ ਆ ਤੁਸੀਂ ਆਪਣੇ ਪੇਕੇ ਘਰ ਦੀ, ਫੇਰ ਸਹੁਰਿਆਂ ਘਰ ਦੀ, ਸਾਨੂੰ ਪਾਲਿਆ, ਸਾਡੇ ਬੱਚੇ ਪੜ੍ਹਾਤੇ, ਹੁਣ ਜਾ ਕੇ ਤੁਸੀਂ ਸੇਵਾ ਕਰੋ ਰੋੜਿਆਂ ਤੇ, ਲੈਣਾਂ ਤੇ, ਸੜਕਾਂ ਤੇ, ਗਰਮ ਰੋੜੇ, ਗਰਮ ਇੱਟੇ, ਸਾਨੂੰ ਕੋਈ ਪਰਵਾਹ ਨਹੀਂ। ਸਾਡੇ ਵੀਰ ਥੱਲੇ ਅਸੀਂ ਇੱਟਾਂ ਰੋੜਿਆਂ ਤੇ ਬੈਠੇ, ਪੱਥਰਾਂ ਤੇ ਬੈਠੇ।
ਤੇ ਇੱਥੋਂ ਜਿਹੜੀਆਂ ਪਿੰਡੋਂ ਆਈਆਂ ਨਹੀਂ ਹੈਗੀਆਂ, ਕੀ ਤੁਸੀਂ ਹੁਣ ਉਹਨਾਂ ਦੀਆਂ ਚੁਗਲੀਆਂ ਤਾਂ ਨਹੀਂ ਕਰਦੀਆਂ?
ਨਾ ਜੀ ਨਾ, ਅਸੀਂ ਉਹਨਾਂ ਦੀ ਚੁਗਲੀਆਂ ਨਹੀਂ ਕਰਦੇ। ਉਹ ਜਿਹੜੇ ਘਰ ਸਾਡੇ ਵੀਰ ਬੈਠੇ ਆ ਨਾ, ਉਹਨਾਂ ਦਾ ਸਾਡੇ ਵੱਲ ਧਿਆਨ ਆ। ਸਾਡੇ ਵੱਲ ਕਿੱਦਾਂ ਧਿਆਨ ਆ? ਜੇ ਸਾਡਾ ਕੋਈ ਗੰਨਾ ਅੜ ਗਿਆ ਸੀ, ਸਾਡੇ ਭਰਾਵਾਂ ਨੇ ਗੰਨਾ ਮਿੱਲ ਵਿੱਚ ਸੁੱਟਿਆ। ਸਾਡਾ ਹੁਣ ਕੋਈ ਵੀ ਚੀਜ਼ ਸਾਡੀ ਆ ਨਾ, ਸਾਡੇ ਵੀਰ ਜੀ ਟਰੈਕਟਰ, ਭੈਣਾਂ ਸਾਡੇ ਸਾਰਾ ਮਗਰੋਂ ਕੰਮ ਸਾਡਾ ਸਾਰਨ ਡਏ ਆ। ਹੁਣ ਕਿਰਪਾਨਾਂ ਲੱਗੀਆਂ ਵਾ, ਸਾਡੇ ਆਪੇ ਰੀਪਰ ਘਰ ਆ ਜਾਂਦੇ, ਤੂੜੀ ਲਿਫਟਾਂ ਟਰਾਲੀਆਂ ਆਪੇ ਸੁੱਟ ਕੇ ਚੱਲ ਜਾਂਦੇ ਆ। ਸਾਨੂੰ ਕੋਈ ਪਰਵਾਹ ਨਹੀਂ। ਧੀਆਂ ਮਗਰੋਂ ਫੋਨ ਕਰਦੀਆਂ, ਨਹੁੰਆਂ, ਧੀਆਂ ਹੀ ਆ ਜੀ, ਨਹੁੰਆਂ ਨਹੀਂ। ਉਹ ਕਹਿੰਦੀ ਮਾਤਾ ਚੜ੍ਹਦੀ ਕਲਾ ਚ ਅਸੀਂ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।